ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਐਸਾ ਸਿੱਖ ਗੁਰੂ ਦਾ ਪਿਆਰਾ ਜਿਨ੍ਹਾਂ ਨੇ ਆਪਣਾ ਸੀਸ ਕੁਰਬਾਨ ਕਰਤਾ ਸੀ ਮਹਾਰਾਜ ਸਾਹਿਬ ਜੀ ਦੀ ਕੁਰਬਾਨੀ ਦੇ ਲਈ, ਪਰ ਉਹਨਾਂ ਨੂੰ ਬਹੁਤ ਘੱਟ ਸੰਗਤਾਂ ਯਾਦ ਕਰਦੀਆਂ ਨੇ। ਉਹਨਾਂ ਦਾ ਨਾਮ ਕੀ ਸੀ, ਅੱਜ ਆਪਾਂ ਦੱਸਾਂਗੇ ਮਹਾਰਾਜ ਸਾਹਿਬ ਜੀ ਦੀ ਮਿਹਰ ਦੇ ਨਾਲ। ਜਿਸ ਤਰ੍ਹਾਂ ਅਸੀਂ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਕੁਰਬਾਨੀ ਨੂੰ ਪ੍ਰਣਾਮ ਕਰਦੇ ਹਾਂ, ਭਾਈ ਲੱਖੀ ਸ਼ਾਹ ਵਣਜਾਰੇ ਨੇ ਆਪਣਾ ਮਹਿਲ ਹੀ ਫੂਕ ਦਿੱਤਾ ਮਹਾਰਾਜ ਸਾਹਿਬ ਜੀ ਦੇ ਧੜ ਦਾ ਸੰਸਕਾਰ ਕਰਨ ਲਈ। ਭਾਈ ਜੈਤਾ ਜੀ ਲੱਖਾਂ ਮੁਸ਼ਕਲਾਂ ਦੇ ਬਾਵਜੂਦ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਮਹਾਰਾਜ ਸਾਹਿਬ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪੁੱਜੇ। ਉਸੇ ਤਰ੍ਹਾਂ ਇੱਕ ਬਹੁਤ ਪਿਆਰਾ ਗੁਰੂ ਦਾ ਸਿੱਖ ਜੋ ਬੜ ਖਾਲਸਾ ਪਿੰਡ ਲਾਲ ਕਿਲੇ ਤੋਂ 20 ਕੁ ਮੀਲਾਂ ਦੂਰ ਆ, ਜਦੋਂ ਉੱਥੇ ਭਾਈ ਜੈਤਾ ਜੀ ਪਹੁੰਚੇ ਸੀ ਨਾ, ਤੇ ਮੁਗਲ ਫੌਜਾਂ ਦਾ ਘੇਰਾ ਪੈ ਗਿਆ ਸੀ। ਉਸ ਨਗਰ ਵਿੱਚ ਇੰਨੀ ਇਕਜੁੱਟਤਾ ਸੀ, ਇੰਨਾ ਪ੍ਰੇਮ ਸੀ, ਇੰਨੀ ਏਕਤਾ ਸੀ, ਉੱਥੇ ਕੋਈ ਮੁਖਬਰੀਆ ਨਹੀਂ ਸੀਗਾ। ਤੇ ਜਦੋਂ ਪਤਾ ਲੱਗ ਗਿਆ ਕਿ ਘੇਰਾ ਪੈ ਗਿਆ, ਤਾਂ ਭਾਈ ਕੁਸ਼ਲ ਸਿੰਘ ਦਈਆ ਉਸ ਨਗਰ ਦਾ ਇੱਕ ਵਸਨੀਕ ਸੀ। ਬਹੁਤ ਪ੍ਰੇਮ ਸੀ ਮਹਾਰਾਜ ਸਾਹਿਬ ਦੇ ਚਰਨਾਂ ਨਾਲ। ਉਹਨਾਂ ਨੇ ਆਪਣੇ ਪੁੱਤਰ ਨੂੰ ਹੁਕਮ ਕੀਤਾ ਕਿ ਮੇਰਾ ਸੀਸ ਧੜ ਤੋਂ ਜੁਦਾ ਕਰਕੇ ਮੁਗਲ ਫੌਜਾਂ ਨੂੰ ਸੌਂਪ ਦਿੱਤਾ ਜਾਵੇ, ਤਾਂ ਜੋ ਮਹਾਰਾਜ ਸਾਹਿਬ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਪਹੁੰਚ ਸਕਣ। ਕਿੰਨਾ ਪਿਆਰ! ਬੇਸ਼ੱਕ ਲੱਖਾਂ ਸੰਗਤਾਂ ਨੇ ਮਹਾਰਾਜ ਸਾਹਿਬ ਲਈ ਕੁਰਬਾਨੀਆਂ ਕੀਤੀਆਂ ਤੇ ਕਰ ਰਹੀਆਂ ਨੇ ਤੇ ਕਰਦੀਆਂ ਰਹਿਣਗੀਆਂ ਰਹਿੰਦੀ ਦੁਨੀਆ ਤੱਕ, ਆਦਿ ਤੋਂ ਅੰਤ ਤੱਕ। ਪਰ ਖਾਲਸਾ ਜੀ, ਬਹੁਤ ਵੱਡੀ ਗੱਲ ਆ ਕਿ ਉਸ ਸਮੇਂ ਜਦੋਂ ਮੁਗਲ ਫੌਜਾਂ ਦਾ ਘੇਰਾ ਪਿਆ ਹੋਵੇ ਤੇ ਨਗਰ ਦੀ ਕਿੰਨੀ ਸ਼ਰਧਾ, ਕਿੰਨਾ ਪ੍ਰੇਮ ਸੀ, ਕਿੰਨੀ ਏਕਤਾ ਸੀ। ਤੇ ਭਾਈ ਕੁਸ਼ਲ ਸਿੰਘ ਦਈਆ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਮੇਰਾ ਸੀਸ ਧੜ ਤੋਂ ਜੁਦਾ ਕਰਕੇ ਮੁਗਲਾਂ ਨੂੰ ਦੇ ਦਿਓ ਕਿ ਔਰੰਗਜ਼ੇਬ ਤੱਕ ਪਹੁੰਚ ਸਕੇ, ਤਾਂ ਜੋ ਉਹਨਾਂ ਨੂੰ ਭੁਲੇਖਾ ਪੈ ਜਾਏ ਕਿ ਅਸੀਂ ਗੁਰੂ ਸਾਹਿਬ ਦਾ ਸੀਸ ਲੈ ਕੇ ਆ ਗਏ ਹਾਂ, ਤੇ ਉਦੋਂ ਤੱਕ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚ ਸਕਣ। ਬਹੁਤ ਵੱਡੀ ਗੱਲ ਆ ਇਹ। ਤੇ ਆਪਾਂ ਮਹਾਰਾਜ ਸਾਹਿਬ ਜੀ ਦੀ ਸ਼ਹੀਦੀ ਦੇ ਨਾਲ ਇਹ ਉਸ ਸ਼ਹਾਦਤ ਨੂੰ ਵੀ ਯਾਦ ਕਰੀਏ ਜਿਸ ਨੇ ਆਪਣੀ ਸੀਸ ਦਾ ਬਲੀਦਾਨ ਦਿੱਤਾ ਸੀ ਮਹਾਰਾਜ ਸਾਹਿਬ ਜੀ ਦੇ ਪ੍ਰੇਮ ਦੇ ਵਿੱਚ। ਐਸੇ ਸ਼ਹਾਦਤਾਂ ਨੂੰ ਭੁੱਲਿਆ ਨਾ ਕਰੀਏ। ਤੇ ਪ੍ਰਣਾਮ ਆ ਬੜ ਖਾਲਸਾ ਨਗਰ ਦੇ ਉਸ ਸ਼ਹੀਦ ਸਿੰਘ ਭਾਈ ਕੁਸ਼ਲ ਸਿੰਘ ਦਈਆ ਦੀ ਸ਼ਹਾਦਤ ਨੂੰ, ਜਿਸ ਨੇ ਮਹਾਰਾਜ ਜੀ ਦੇ ਚਰਨਾਂ ਨਾਲ ਓੜ ਨਿਭਾਈ, ਓੜਕ।